ਮੈਂ ਕਿਹਾ, ਮਨਜਿੰਦਰ ਦੇ ਲਾਗੇ ਖਲੋਤੇ ਤੇ ਕੀ ਸਲਾਹਾਂ ਕਰਨ ਡਏ ਸੀ?
ਉਹ ਸਲਾਹਾਂ ਕਾਹਦੀਆਂ ਕਰਨੀਆਂ, ਐਡਾ ਕਮਲਾ ਈ ਉਹ।
ਹਾਂ।
ਕਹਿੰਦਾ ਮੈਂ ਇਹ ਕਣਕ ਬੀਜਣ ਦੀ ਤਿਆਰੀ ਕਰਕੇ ਬੈਠਾ ਵਾ।
ਹਾਂ, ਤੇ ਤੁਸੀਂ ਕੀ ਕਿਹਾ?
ਤੇ ਮੈਂ ਉਤੋਂ ਇੰਨੀਆਂ ਧੁੱਪਾਂ ਪੈਣ ਡਈਆਂ, ਇੰਨੀ ਗਰਮੀ ਪੈਣ ਡਈ ਆ, ਤੇ ਹੁਣ ਦੀ ਬੀਜੀ ਕਣਕ ਜਿਹੜੀ ਮੈਂ ਇਹ ਝੱਟ ਹੀ ਨਿਸਰ ਕੇ ਨਾ ਛਿੱਟੀਆਂ ਜਿਹੀਆਂ ਰਹਿਣੀਆਂ ਤੇ ਇਹ ਨਹੀਂ ਮੁੜ ਕੇ ਹੋਣੀ।
ਤੇ ਹੁਣ ਕੀ ਆਂਦਾ?
ਤੇ ਹੁਣ ਉਹਨੂੰ ਮੈਂ ਰੋਕਿਆ, ਮੈਂ ਕਿਹਾ 28, 29 ਨੂੰ 30 ਦੇ ਲਾਗੇ ਜਾ ਕੇ ਬੀਜੀ।
ਤੇ ਤੁਹਾਨੂੰ ਕੀ ਲੋੜ ਸੀ?
ਯਾਰ ਮੈਨੂੰ ਲੋੜ ਨਹੀਂ, ਮੇਰਾ ਭਰਾ ਵਾ।
ਬੀਜੇ ਨਾ ਬੀਜੇ, ਹੈ ਤੁਸੀਂ ਵੱਖੀ ਤੋਂ ਜਾ ਜਾ ਕੇ ਸਲਾਹਾਂ ਦਿੰਦੇ ਜੇ।
ਹੱਦ ਹੋ ਗਈ ਤੇਰੀ, ਦੱਸ ਜੇ ਕੋਈ
ਸਾਡੇ ਵੱਲੋਂ ਦੀ ਹੋਵੇ, ਸਾਡੇ ਵੱਲੋਂ ਦੀ ਨਾ ਹੋਵੇ।
ਕਿਉਂ ਹੋਵੇ, ਕਿਉਂ ਨਾ?
ਉਹ ਬਹੁਤ ਸਾਡਾ ਚੰਗਾ ਸੋਚਣ ਡਏ।
ਤੈਨੂੰ ਨਹੀਂ ਆਪਣੇ ਭਰਾ ਦਾ ਦੁੱਖ ਆਉਂਦਾ ਜਦੋਂ ਉਹਦਾ ਨੁਕਸਾਨ ਹੋਵੇ ਤੇ?
ਮੈਂ ਇਹ ਗੱਲ ਨਹੀਂ ਕੀਤੀ।
ਹਾਂ।
ਮੈਂ ਇਹ ਕੀਤੀ ਆ ਵੀ ਜਿਹੜਾ ਕਿਸੇ ਦਾ ਮਾੜਾ ਸੋਚੇ ਨਾ, ਉਹਦਾ ਫਾਇਦਾ ਨਹੀਂ ਕਰਨਾ ਚਾਹੀਦਾ।
ਉਹਨਾਂ ਕੀ ਮਾੜਾ ਸੋਚਿਆ ਤੇਰਾ?
ਉਹਦੀ ਘਰ ਦੀ ਆਈ ਸੀ।
ਹਾਂ।
ਤੇ ਰੋਣ ਡੈ ਪਈ। ਮੈਂ ਸੁੱਖੀ ਸਾਂਦੀ ਰੋਣ ਡੈ ਪਈ, ਅੱਗੇ ਸਾਨੂੰ ਰੋਣ ਜੋਗੇ ਛੱਡ ਛੱਡਿਆ ਈ। ਸਾਡੀ ਤਾਂ ਅੱਗੇ ਰੱਬ ਨੇ ਸੁਣੀ ਸੀ, ਉਹ ਵੀ ਨਹੀਂ ਕਿਸੇ ਪਾਸੇ ਤੂੰ ਰਹਿਣ ਦਿੱਤਾ ਹੈਗਾ।
ਰੋਣ ਕਿਹੜੀ ਗੱਲੋਂ ਡੈ ਪਈ?
ਐਵੇਂ ਹੀ ਬੁਸਕਣ ਡੈ ਪਈ, ਭੈਣ ਜੀ ਮੈਨੂੰ ਤਾਂ ਪਤਾ ਲੱਗਾ ਸ਼ਰਨ ਦਾ ਏਦਾਂ ਵਾ ਓਦਾਂ ਵਾ। ਕਿੱਡਾ ਕੁ ਤੈਨੂੰ ਲੋਹੜਾ ਆਇਆ ਸੀ? ਜਦੋਂ ਕੋਈ ਚੰਗੀ ਗੱਲ ਹੈ ਉਦੋਂ ਤਾਂ ਤੂੰ ਕਦੀ ਆਈ ਨਹੀਂ।
ਫਿਰ ਤੇਰੀਆਂ ਵੀ ਕਿੰਨੀਆਂ ਗਲਤੀਆਂ ਵਾ, ਕਸੂਰ ਉਹਦਾ ਨਹੀਂ, ਕਸੂਰ ਤੇਰਾ ਵਾ।
ਆਹੋ ਕਿ ਕਸੂਰ ਤੇ ਮੇਰਾ ਹੀ ਰਹਿਣਾ।
ਜੇ ਉਹ ਆਣ ਕੇ ਹੱਸ ਹੱਸ ਕੇ ਗੱਲਾਂ ਕਰਦੀ ਤੇ ਫੇਰ ਆਖਣਾ ਸੀ ਲੈ ਇਹਨੂੰ ਪਤਾ ਲੱਗਾ ਈ ਉਹ ਤੇ ਇਹ ਹੱਸਣ ਡਈ ਉਹ।
ਹੱਸਣ ਉਹ ਮੇਰੀ ਗੱਲ ਸੁਣ ਲਓ, ਇੰਨੇ ਪੋਚੇ ਨਾ ਪਾਇਆ ਕਰੋ ਆਪਣੀ ਭਰਜਾਈ।
ਫੇਰ ਤੂੰ ਦੂਜੇ ਬੰਨੇ ਹੋ ਜਾਣਾ ਸੀ। ਤੇਰਾ ਤੇ ਉਹ ਹਾਲ ਵਾ, ਕਹਿੰਦੇ ਹੁੰਦੇ ਆ ਨਾ ਵੀ ਮੈਂ ਤੇਰੇ ਵਸਣਾ ਨੀ, ਤੇਰੀ ਦਾੜ੍ਹੀ ਹਿਲਦੀ ਆ।
ਉਹ ਤੁਹਾਡੇ ਨਾਲ ਤੇ ਮੱਥਾ ਮਾਰਨ ਦਾ ਕੋਈ ਫਾਇਦਾ ਹੀ ਨਹੀਂਗਾ।
ਨਾ ਮਾਰ ਫਿਰ।
ਆਹੋ, ਜਿਹੜੀ ਗੱਲ ਮੈਂ ਕਹਿੰਦੀ ਉਸ ਪਾਸੇ ਨਹੀਂ ਜਾਂਦੇ, ਉਲਟ ਪਾਸੇ ਜਾਣਾ ਹੁੰਦਾ।
ਤੂੰ ਉਲਟ ਬੰਨੇ ਤੂੰ ਜਾਣ ਡਈ, ਮੈਂ ਨਹੀਂ ਜਾਣ ਡਿਆ।
ਉਹਨੂੰ ਸਲਾਹਾਂ ਦੇਣ ਡਏ ਨੇ, ਕਣਕ ਬੀਜੋ ਨਾ ਬੀਜੋ, ਲੋਹੜਾ ਆਇਆ ਵਾ। ਜਿਹੜਾ ਆਪ ਨੂੰ ਚੰਗਾ ਨਾ ਸੋਚੇ, ਸਾਡਾ ਨਾ ਚੰਗਾ ਸੋਚਦੇ, ਕੋਈ ਲੋੜ ਨਹੀਂ।
ਤੇਰਾ ਕੋਈ ਨਾ ਜ਼ੋਰ ਲੱਗਣ ਡਿਆ ਵਾ?
ਏਦਾਂ ਹੀ ਲੱਗਦਾ।
ਪੁੱਛਿਆ ਉਹਨੇ ਮੈਨੂੰ, ਦੱਸਿਆ ਉਹਨੂੰ ਮੈਂ, ਤੂੰ ਐਵੇਂ ਸਾਈਡ ਤੋਂ ਸੜੀ ਜਾਨੀ ਆ।
ਸੜਾਂ ਨਾ ਤਾਂ ਦੱਸ ਹੋਰ ਕੀ ਕਰਾਂ, ਦੱਸ ਮੈਨੂੰ।
ਉਹ ਤੇਰਾ ਖੂਨ ਘਟ ਜਾਣਾ ਸੜ ਸੜ ਕੇ।
ਉਹ ਸੜ ਜੇ, ਮੈਂ ਤਾਂ ਨਹੀਂ ਆ ਸਗੋਂ, ਤੁਹਾਨੂੰ ਪੈ ਜੇ ਠੰਡ, ਉਹਨਾਂ ਨੂੰ ਦੇ ਆਓ ਸਾਰਾ ਕੁਛ। ਚੰਗਾ, ਤੁਹਾਨੂੰ ਤਾਂ ਆਪਣੇ ਘਰ ਦੀ ਲੋੜ ਹੀ ਨਹੀਂਗੀ।
ਕਰਦੀ ਕੀ ਆ ਦੱਸ, ਇਹਦੀ ਅਕਲ ਹੀ ਟਿਕਾਣੇ ਹੈ ਨਹੀਂ ਜਾਪਦੀ। ਪਤਾ ਨਹੀਂ ਕੀ ਸੋਚਦੀ ਰਹਿੰਦੀ ਦਿਨ ਰਾਤ। ਸੋਚਿਆ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ। ਕਰਦੀ ਰਹਿ ਜੋ ਕਰਨਾ ਵਾ, ਜੋ ਹੋਣਾ ਉਹ ਉੱਪਰ ਵਾਲੇ ਨੇ ਕਰਨਾ ਹੀ, ਪਰਮਾਤਮਾ ਨੇ।
ਹਾਏ ਹਾਏ, ਇੰਨੀ ਬੇਇੱਜ਼ਤੀ। ਹੁਣ ਮਨਜਿੰਦਰ ਨੇ ਮੈਨੂੰ ਪੁੱਛਣਾ ਵਾ ਤੇ ਮੈਂ ਕੀ ਦੱਸੂਗੀ? ਇਹਨਾਂ ਨੇ ਤਾਂ ਮੈਨੂੰ ਮਨਾ ਕੀਤਾ ਸੀਗਾ ਵੀ ਤੂੰ ਨਾ ਜਾਵੀਂ, ਮੈਂ ਫਿਰ ਵੀ ਬੇਜੋਰ ਹੋ ਕੇ ਚਲ ਗਈ ਆ। ਪਰ ਜਿੱਦਾਂ ਅੱਜ ਮੇਰੇ ਨਾਲ ਹੋਈ ਆ ਨਾ, ਏਦਾਂ ਕੋਈ ਵੈਰੀ ਦੁਸ਼ਮਣ ਨਾ ਕਰੇ ਕਿਸੇ ਨਾਲ। ਮੈਨੂੰ ਤੇ ਆਪੇ ਹੀ ਪਤਾ ਵਾ, ਸੁਣਾਉਣ ਦੀ ਕੀ ਲੋੜ ਆ।
ਹਾਂਜੀ, ਹਾਂਜੀ। ਨਹੀਂ, ਬਸ ਕਣਕ ਦੀਆਂ ਤਿਆਰੀਆਂ ਵਾ। ਤੁਸੀਂ ਬੀਜੀ ਕਿ ਨਹੀਂ? ਅੱਛਾ, ਅੱਛਾ, ਅੱਛਾ। ਓਏ ਆਹੋ, ਠੀਕ ਆ, ਠੀਕ ਆ। ਉਹ ਨਹੀਂ ਯਾਰ, ਕਾਹਲੀ ਕਾਹਦੀ ਕਰਨੀ ਆ, ਆਹੋ। ਉਹ ਲੋਕੀ ਪਈ ਪਾਗਲ ਆ ਯਾਰ ਵਿੱਚ, ਦੂਜਿਆਂ ਦੇ ਵੀ ਅੱਗ ਮਾਰ ਦਿੰਦੇ ਆ। ਆਹੋ। ਉਹ ਨਾਲੇ ਵੱਡੇ ਭਾ ਨੇ ਕੇਰਨੀ ਆ, ਉਹੀ ਬੰਦੇ ਕੋਲ ਆਪ ਕਰਾ ਲਾਂਗੇ। ਆਹੋ। ਚੱਲ ਠੀਕ ਆ, ਓਕੇ, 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 ਠੀਕ ਆ।
ਬੈਠੇ ਜੇ?
ਕੀ ਗੱਲ, ਤੂੰ ਬੜਾ ਮੂੰਹ ਸੁੱਟਿਆ ਵਾ?
ਨਹੀਂ, ਨਹੀਂ।
ਹੈਂ?
ਕਦੋਂ ਸੁੱਟਿਆ ਮੂੰਹ ਮੈਂ? ਚੰਗੀ ਭਲੀ ਆ, ਓਦਾਂ ਲੱਗਦਾ ਤੁਹਾਨੂੰ।
ਮੇਰੀ ਗੱਲ ਸੁਣ ਲੈ, ਮੈਨੂੰ ਸਾਰਾ ਪਤਾ ਵਾ, ਮੇਰੀ ਭਰਜਾਈ ਆ, ਉਹ ਤੇਰੇ ਨਾਲ ਕਿੰਨੀ ਕੁ ਚੰਗੀ ਆ, ਹੈਂ? ਸੱਚੀ ਗੱਲ ਦੱਸ ਦੇ ਵੀ ਕੀ ਕੀ ਹੋਇਆ ਵਾ?
ਲੈ, ਐਵੇਂ ਬਕਾਈ ਜਾਂਦੇ ਜੇ ਮੈਨੂੰ। ਕੋਈ ਗੱਲ ਹੋਵੇ ਤੇ ਮੈਂ ਦੱਸਾਂ। ਤੁਹਾਡੇ ਤੋਂ ਕਿਹੜੀ ਗੱਲ ਲੁਕਾਈ ਨਾਲੇ ਅਜੇ ਤੱਕ ਮੈਂ? ਤੁਹਾਨੂੰ ਨੀ ਦੱਸਣਾ ਤੇ ਕਿਹਨੂੰ ਦੱਸਣਾ ਵਾ?
ਇੰਨਾ ਚਿਰ ਹੋ ਗਿਆ ਤੇਰੇ ਨਾਲ ਰਹਿੰਦਿਆਂ ਨਾ, ਹੈਂ? ਤੇ ਤੇਰੀ ਮੈਂ ਮਾੜੀ ਮੋਟੀ ਵੀ ਗੱਲਬਾਤ ਜਾਣਦਾ ਵੀ ਤੈਨੂੰ ਕੀ ਹੋਇਆ ਕੀ ਨਹੀਂ, ਹੈਂ? ਇਹ ਕਿੱਦਾਂ ਦੀਆਂ ਗੱਲਾਂ ਤੂੰ ਕਰਨੀ ਆ? ਕੁਛ ਨਾ ਕੁਛ ਤੇ ਹੋਇਆ ਜ਼ਰੂਰ, ਸੱਚ ਦੱਸ ਦੇ, ਹੈਂ? ਕੀ ਕਿਹਾ ਉਹਨੇ?
ਕਿਹੜੀ ਗੱਲ ਵਾ? ਐਵੇਂ ਕਰੀ ਜਾਂਦੇ ਜੇ ਤੁਸੀਂ। ਕੀ ਦੱਸਾਂ ਤੁਹਾਨੂੰ ਮੈਂ?
ਉਹ ਦੱਸਣਾ ਤੇ ਦੱਸ ਦੇ, ਨਹੀਂ ਦੱਸਣਾ ਤੇਰੀ ਮਰਜ਼ੀ, ਗੱਲ ਤੇ ਕੋਈ ਨਾ ਕੋਈ ਹੈਗੀ ਆ।
ਚੱਲ ਓਦਾਂ ਲੁਕਾ ਵੀ ਕਾਹਦਾ ਰੱਖਾਂ ਤੁਹਾਡੇ ਤੋਂ?
ਹਾਂ।
ਹੋਰ ਮੈਂ ਦੱਸਣਾ ਵੀ ਕਿਹਨੂੰ ਆ? ਪਰ ਜਿਹੜੀਆਂ ਗੱਲਾਂ ਅੱਜ ਤੁਹਾਡੀ ਭਰਜਾਈ ਨੇ ਮੈਨੂੰ ਕਹਿਤੀਆਂ ਵਾ ਨਾ, ਉਹ ਕੋਈ ਵੈਰੀ ਦੁਸ਼ਮਣ ਨੂੰ ਨਾ ਕਵੇ।
ਜਦੋਂ ਤੈਨੂੰ ਮੈਂ ਇੱਥੋਂ ਤੁਰਨ ਲੱਗੀ ਨੂੰ ਕਿਹਾ ਸੀ ਮੈਂ ਵੀ ਨਾ ਜਾਈਂ, ਨਾ ਜਾਈਂ, ਤੂੰ ਨਹੀਂ ਨਾ ਬਾਜ਼ ਆਈ।
ਜੇ ਮੈਂ ਨਾ ਨਾ ਜਾਂਦੀ, ਮੇਰਾ ਤਾਂ ਵੀ ਛੁਟਕਾਰਾ ਨਹੀਂ ਹੋਣਾ, ਤਾਂ ਵੀ ਕਹਿਣਾ ਸੀਗਾ ਵੀ ਜਾਣ ਬੁੱਝ ਕੇ ਨਹੀਂ ਆਈ।
ਚੱਲ ਹੁਣ ਨਾ ਆਹ ਕੰਮ ਬੰਦ ਕਰ ਤੇ ਗਾਂਹ ਤੋਂ ਖਿਆਲ ਰੱਖੀਂ, ਠੀਕ ਆ?
ਖਿਆਲ ਕਾਹਦਾ ਰੱਖਣਾ?
ਤੈਨੂੰ ਮੈਂ ਅੱਗੇ ਵੱਢਣ ਡਿਆ ਸੀ, ਮੈਂ ਵੀ ਨਾ ਜਾਈਂ, ਨਾ ਜਾਈਂ, ਤੂੰ ਬੇਜ਼ੋਰ ਹੋ ਕੇ ਮੈਨੂੰ ਜਾਣ ਦੇ, ਮੈਨੂੰ ਜਾਣ ਦੇ।
ਹੁਣ ਸੁਣ ਤੇ ਲਓ ਵੀ ਤੁਹਾਡੀ ਭਰਜਾਈ ਨੇ ਕਿਹਾ ਕੀ ਕੀ ਮੈਨੂੰ। ਮੈਨੂੰ ਪਤਾ ਕੀ ਆਂਦੀ ਆ? ਆਂਦੀ, ਜਿਨ੍ਹਾਂ ਦੇ ਘਰ ਆਪ ਨਹੀਂ ਨਾ ਕੋਈ ਔਲਾਦ ਹੁੰਦੀ, ਉਹ ਕਿਸੇ ਦਾ ਦੁੱਖ ਕੀ ਸਮਝਦੇ ਆ? ਹੈਂ? ਦੱਸ, ਮੈਂ ਐਡੀ ਭਲਾ ਹੈਗੀ ਵੀ ਮੈਨੂੰ ਕੋਈ ਦੁੱਖ ਹੀ ਨਹੀਂ ਗਾ ਇਹਨਾਂ ਦਾ? ਜੇ ਦੁੱਖ ਹੋ ਤਾਂ ਮੈਂ ਜਾਨੀ ਉਧਰ ਭੱਜ ਭੱਜ ਕੇ। ਮੈਂ ਤਾਂ ਉਹਨਾਂ ਨਿਆਣਿਆਂ ਨੂੰ ਆਪਣੇ ਨਿਆਣੇ ਸਮਝਨੀ ਆ, ਪਰ ਵੇਖ ਲਓ ਕਿੱਦਾਂ ਮੂੰਹ ਪਾੜ ਕੇ ਐਡੀ ਵੱਡੀ ਗੱਲ ਕਹਿਤੀ ਮੈਨੂੰ। ਮੇਰੇ ਕੋਲ ਗੱਲ ਜਰੀ ਨਹੀਂ ਗੀ ਗਈ। ਸੱਚੀ ਅੱਜ ਮੇਰਾ ਕਲੇਜਾ ਹੀ ਪਾਟ ਗਿਆ।
ਜਿੰਨਾ ਕੁ ਉਹਦਾ ਦਿਮਾਗ ਸੀ ਨਾ, ਓਨੀ ਕੁ ਉਹਨੇ ਗੱਲ ਕਰ ਛੱਡੀ ਹੈ। ਹਾਂ, ਅਜੇ ਤੱਕ ਗੱਲ ਮੇਰੇ ਭਰਾ ਨੇ ਮੈਨੂੰ ਨਹੀਂ ਕਦੀ ਆਖੀ, ਜਿਹੜੀਆਂ ਗੱਲਾਂ ਉਹ ਕਰਨ ਡਈ ਤੇਰੇ ਨਾਲ।
ਪਰ ਕੀ ਕਰਨਾ ਫਿਰ ਹੁਣ? ਹੁਣ ਨਹੀਂ ਮੈਂ ਜਾਂਦੀ ਉਹਨਾਂ ਦੇ ਘਰ, ਜੋ ਮਰਜ਼ੀ ਹੋ ਜੇ, ਮੈਨੂੰ ਕੀ ਲੋੜ ਆ ਜਾਣ ਦੀ?
ਨਹੀਂ, ਜਿਹਦਾ ਧੀ ਪੁੱਤ ਨਹੀਂ, ਉਹ ਕਿਸੇ ਦੇ ਘਰ ਜਾ ਨਹੀਂ ਸਕਦਾ, ਹੈਂ?
ਨਾਲੇ ਮੈਂ ਜਾਵਾਂ, ਨਾਲੇ ਗੱਲਾਂ ਸੁਣਾਂ।
ਨਾ ਕਿਸੇ ਰਿਸ਼ਤੇਦਾਰ ਹੀ ਆ ਸਕਦਾ?
ਜਦੋਂ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਨਾ ਉਹਨੇ, ਮੈਂ ਫਿਰ ਆ ਗਈ ਚੁੱਪ ਕਰਕੇ। ਕੀ ਕਰਨਾ ਸੀਗਾ, ਬੇਇੱਜ਼ਤੀ ਕਰਾ ਕੇ ਉੱਠਣਾ ਸੀ। ਤੇ ਜਦੋਂ ਮੈਂ ਆਉਣ ਲੱਗੀ ਤੇ ਨਵ ਨੇ ਮੇਰੀ ਬਾਂਹ ਫੜ ਲਈ, ਆਂਦੀ, "ਚਾਚੀ ਜੀ, ਤੁਸੀਂ ਚੱਲ ਵੀ ਚੱਲੇ ਜੇ?" ਤੇ ਮੈਂ ਕਿਹਾ, "ਪੁੱਤ, ਕੋਈ ਗੱਲ ਨਹੀਂ, ਮੈਨੂੰ ਕੰਮ ਵਾ, ਮਿਸਤਰੀਆਂ ਦੀ ਚਾਹ ਬਣਾਉਣੀ ਆ।" ਆਂਦੀ ਵੀ ਤੁਸੀਂ ਰੋਣ ਡਏ ਜੇ। ਤੇ ਮੈਂ ਕਿਹਾ ਵੀ ਨਹੀਂ ਪੁੱਤ, ਰੋਣਾ ਮੈਂ ਕਾਹਦੇ ਵਾਸਤੇ ਆ, ਮੈਂ ਠੀਕ ਵਾਂ। ਉਹ ਵਿਚਾਰੀ ਮੈਨੂੰ ਪੁੱਛਣ ਡੈ ਪਈ ਤੇ ਮਾਂ ਨੇ ਫੇਰ ਮਗਰੋਂ ਦਬਕਾ ਮਾਰਤਾ, "ਤੂੰ ਇੱਥੇ ਖਲੋਤੀ ਕੀ ਕਰਦੀ ਆ, ਇੱਧਰ ਆ।" ਉਹ ਵਿਚਾਰੀ ਉਧਰ ਮਾਂ ਵੱਲ ਹੋ ਗਈ ਤੇ ਮੈਂ ਆਪਣੇ ਘਰ ਨੂੰ ਆ ਗਈ।
ਪਰ ਨਾ ਜਿਸ ਤਰ੍ਹਾਂ ਮਰਜ਼ੀ ਆ ਨਾ, ਇਹ ਭਰਜਾਈ ਮੇਰੇ ਦਾ ਸੁਭਾਅ ਇਸ ਤਰ੍ਹਾਂ ਵਾ। ਆ ਭਰਾ ਮੇਰਾ ਹੁਣ ਮੈਨੂੰ ਬਾਹਰ ਟੱਕਰਿਆ ਵਾ ਤੇ ਮੈਂ ਚੱਲ ਕਣਕ ਕੁਣਕ ਦਾ ਹਿਸਾਬ ਕਿਤਾਬ ਲਾਉਣਾ ਵਾ, ਤੇ ਮੈਨੂੰ ਆਵਾਜ਼ ਮਾਰ ਕੇ ਕਹਿੰਦਾ ਵੀ ਇਸ ਤਰ੍ਹਾਂ ਕਰੀਂ, ਅਜੇ ਗਰਮੀ ਬੜੀ ਪੈਣ ਡਈ ਤੇ ਕਣਕ ਨਾ ਅਜੇ ਬੀਜੀ।
ਓਦਾਂ ਨਾ ਇੱਕ ਗੱਲ ਆ ਵੀ ਭੈਣ ਜੀ ਦੇ
ਉਹ ਸਭ ਬਾਕੀ ਸਾਰਾ ਟੱਬਰ ਹੀ ਬੜਾ ਚੰਗਾ ਵਾ, ਸਿਰਫ ਇਹੋ ਹੀ ਆ ਵਿੱਚ ਇੱਕ ਮਾੜੀ ਨੀਤ ਵਾਲੀ।
ਆਹੋ, ਵੀ ਕਿੰਨਾ ਫਰਕ ਵਾ ਇਹਨਾਂ ਦੇ ਸੁਭਾਵਾਂ ਵਿੱਚ, ਤੇ ਜੇ ਇਹਦਾ ਵੀ ਚੰਗਾ ਹੋਵੇ ਤੇ ਕੀ ਘਸਦਾ ਵਾ? ਇਹ ਨੀ ਸੋਚਦੀ ਵੀ ਆਹ ਸਾਡਾ ਆਪਣਾ ਟੱਬਰ ਵਾ, ਆਂਦੀ ਲੋਕੀ ਆਉਂ, ਲੋਕੀ ਜਾਉਂ।
ਉਹ ਤੇ ਗੱਲ ਆ। ਮੈਂ ਲੋਕੀ ਜਾਊਂ।
ਉਹ ਤਾਂ ਲੋਕਾਂ 'ਚ ਗਿਣਦੀ ਆ, ਆਪਣੇ ਤੇ ਸਮਝਦੀ ਨੀ ਗੀ।
ਮੇਰਾ ਬਾਕੀ ਸਾਡਾ ਸਾਰਿਆਂ ਨਾਲ ਕਿਤਨਾ ਪਿਆਰ ਆ, ਤੇ ਇਹੋ ਗੱਲਾਂ ਕਰ ਕਰ ਤੇ ਇਹੋ ਪਛਾਣ ਕਰੀ ਜਾਂਦੀ ਆ ਸਾਨੂੰ। ਇਹ ਟੱਬਰਾਂ ਦੇ ਵਿੱਚ ਇੱਕ ਇੱਕ ਜੀਵਨ ਬੰਦਾ ਹੁੰਦਾ ਹੀ ਹੈ। ਚੱਲ ਕੋਈ ਗੱਲ ਨਹੀਂ, ਹੁਣ ਤੂੰ ਫਿਕਰ ਨਾ ਕਰ ਤੇ ਆ ਚੱਲੀਏ, ਉੱਠ ਤਾਂ ਆ, ਪਾਣੀ ਤਾਂ ਨਹੀਂ ਪੀ, ਆ ਜਾ।
ਨਾ ਪੁੱਤ।
ਹਾਂਜੀ ਮੰਮੀ।
ਤੂੰ ਝਾੜੂ ਨਾ ਮਾਰ।
ਕਿਉਂ?
ਕੋਈ ਗੱਲ ਨਹੀਂ, ਬਥੇਰੇ ਦਿਨ ਹੋ ਗਏ ਆ ਕੰਮ ਕਰਨ ਡਈ ਨੂੰ, 10 ਦਿਨ ਹੋ ਗਏ, ਮੇਰੀ ਧੀ ਦਾ ਤਾਂ ਮੂੰਹ ਹੀ ਇੰਨਾ ਕੁ ਹੋ ਗਿਆ ਵਾ। ਤੇ ਤੂੰ ਰਹਿਣ ਦੇ, ਮੈਂ ਤੇਰੀ ਭਾਬੀ ਨੂੰ ਕਹਿੰਨੀ ਆ ਵੀ ਉੱਠ, ਉਹਨੇ ਤਾਂ ਹੁਣ ਮੰਜੇ ਨਾਲ ਹੀ ਲੱਤ ਜੋੜ ਕੇ ਤੇ ਬਹਿ ਗਈ ਏ, ਆਪੇ ਉਹ ਥੋੜਾ ਬਹੁਤਾ ਕਰ ਲੈਂਦੀ।
ਕੋਈ ਗੱਲ ਕੋਈ ਨਹੀਂ ਮੰਮੀ, ਰੈਸਟ ਕਰਨ ਦੇ, ਉਹਨਾਂ ਨੂੰ ਕਰ ਲੈਣ ਦੋ, ਮੈਂ ਕਿਹੜਾ ਘਸ ਚੱਲੀ ਆ ਕੰਮ ਕਰਦੀ।
ਬਥੇਰੇ ਦਿਨ ਹੋ ਗਏ, ਕਿੰਨੇ ਕੁ ਦਿਨ ਰੈਸਟ ਹੀ ਕਰਾਈ ਜਾਣੀ, ਉਹਨੇ ਸਿਰ ਤੇ ਚੜ ਜਾਣਾ ਮੁੜ ਕੇ।
ਕਿਤੇ ਨਹੀਂ ਕੁਝ ਹੁੰਦਾ, ਉਹਨਾਂ ਨੂੰ ਵੀ ਪਤਾ ਵਾ ਕੰਮ ਕਰਨਾ ਵਾ, ਕੰਮ ਕਰਨ ਤੋਂ ਬਗੈਰ ਤੇ ਸਰਨਾ ਨਹੀਂ ਆ।
ਹੂੰ, ਤੇ ਤੂੰ ਹੁਣ ਕਰੀ ਜਾ।
ਐਵੇਂ ਨਾ। ਮੰਮੀ, ਮੇਰਾ ਇਰਾਦਾ ਵਾ ਵੀ ਵਿਹੜੇ ਝਾੜੂ ਲਾ ਕੇ ਨਾ ਤੇ ਵਿਹੜਾ ਧੋ ਲੈਣੀ ਆ।
ਰਹਿਣ ਦੇ, ਕੋਈ ਲੋੜ ਨਹੀਂ, ਜਿੰਨਾ ਉਹਨੂੰ ਅਸੀਂ ਢਿੱਲਿਆਂ ਪਾਤਾ ਉਹਨੇ ਓਨੀ ਹੋ ਜਾਣਾ ਈ, ਉਹਨੇ ਮੁੜ ਕੇ ਲਾਗੇ ਨਹੀਂ ਸਾਡੇ ਲੱਗਣਾ ਹੈਗਾ। ਤੇ ਤੂੰ ਰਹਿਣ ਦੇ, ਛੱਡ, ਤੇ ਮੈਂ ਉਹਨੂੰ ਕਹਿੰਨੀ ਆ ਜਾ ਕੇ।
ਤੁਸੀਂ ਨਾ ਬਸ ਚੁੱਪ ਕੀਤੇ ਰਹੋ, ਮੈਨੂੰ ਕਰਨ ਦਿਓ ਜਿਹੜਾ ਮੈਂ ਕੰਮ ਕਰਨ ਦੀ
ਕਰੀ ਜਾ।
ਆ। ਐਵੇਂ ਹੀ।
ਮੈਨੂੰ ਕੀ ਲੋੜ ਉਹਨੂੰ ਕਹਿਣ ਦੀ? ਜੇ ਤੇਰੇ ਕਰਮਾਂ 'ਚ ਨਹੀਂ ਸੁੱਖ ਹੈਗਾ ਤਾਂ ਨਾ ਲੈ। ਮੈਂ ਤੇ ਇਹ ਆਨੀ ਵੀ ਐਸ ਘਰ ਸੁੱਖ ਲੱਲਾ, ਅੱਗੇ ਪਤਾ ਨਹੀਂ ਮਿਲਣਾ ਕਿ ਨਹੀਂ।
ਕਿਸੇ ਨਾ ਕਿਸੇ ਪਾਸੇ। ਚੰਗਾ ਮੰਮੀ। ਕਿਸੇ ਨਾ ਕਿਸੇ ਵੱਲ
ਬਸ ਇਹਨੂੰ ਤੇ ਇਹੋ ਹੀ ਆ ਵੀ ਉਹਨੂੰ ਨਾ ਕੰਮ ਲਾ, ਉਹਨੂੰ ਨਾ ਕੰਮ ਲਾ।
ਕਿਸੇ ਨਾ ਕਿਸੇ ਪਾਸੇ ਲੱਗੇ ਹੀ ਰਹਿੰਦੇ ਆ। ਆਹ।
ਇਹਦੀ ਕਿਹੜੀ ਗੱਲ ਆ, ਇਹਨੇ ਤੇ ਇਦਾਂ ਹੀ ਕਹੀ ਜਾਣਾ, ਜਾ ਕੇ ਠਾਲਨੀ, ਉਹਨੇ ਨੀ ਉੱਠਣਾ ਆਪਣੇ ਆਪ। ਬਸ ਠੀਕ ਆ, ਇਹਦੇ ਤਾਂ ਨਜ਼ਾਰੇ ਲੱਗੇ ਨੇ। ਜੇ ਮੈਂ ਕਹਿ ਤਾ ਵੀ ਰੈਸਟ ਕਰ ਲਾ ਤੇ ਬਸ ਹੁਣ ਸਾਰਾ ਦਿਨ ਰੈਸਟ ਹੀ ਕਰੀ ਜਾਣੀ ਹੈ। ਨਹੀਂ ਚਰਨ, ਉੱਠ, ਕੋਈ ਹੈ ਬਾਹਰ ਅੰਦਰ ਦਾ ਵੀ ਕੋਈ ਫਿਕਰ ਫਾਕਾ ਤੇ ਬਸ ਲੰਮੇ ਪੈਣ ਦਾ ਹੀ ਪਤਾ ਵਾ?
ਹਾਂਜੀ ਮੰਮੀ।
ਕੰਮ ਕਿੰਨੇ ਕਰਨਾ ਵਾ?
ਮੰਮੀ, ਕਰ ਲੈਨੀ ਆ ਕੰਮ, 2 ਮਿੰਟ ਲੰਮੀ ਪਈ ਹਾਂ।
ਕਰ ਲੈਨੀ ਆ। ਹੱਦ ਹੋ ਗਈ ਤੇਰੇ ਵਾਲੀ ਵੀ ਜੇ ਤੈਨੂੰ ਮੈਂ ਕਹਿ ਤਾ ਵਾ ਵੀ ਲੰਮੇ ਪੈ ਜਾ ਤਾਂ ਹੁਣ ਲੰਮੇ ਪਈ ਰਹਿਣਾ ਵਾ। ਇਹ ਤਾਂ ਅੱਗੇ ਤੂੰ ਬਹਾਨੇ ਲੱਭਦੀ ਹੈ, ਆਹੋ ਬਹਾਨਾ ਚਾਹੁੰਦੀ, ਤੈਨੂੰ ਨਜ਼ਾਰੇ ਲੱਗੇ ਨੇ।
ਮੰਮੀ, ਇਹੋ ਜਿਹੇ ਨਜ਼ਾਰੇ ਰੱਬ ਕਿਸੇ ਨੂੰ ਨਾ ਦੇਵੇ।
ਏਦਾਂ ਪੋਲੇ ਜੇ ਮੂੰਹ ਨਾਲ ਕਹਿ ਕੇ ਨਾ ਤੇ ਬੜੀ ਵਧੀਆ ਬਣ ਜਾਇਆ ਕਰ ਭੋਲੀ ਜਿਹੀ ਵੀ ਮੈਂ ਕੰਮ ਤੋਂ ਬਚੀ ਰਵਾਂ। ਉੱਠ ਕੇ ਤੇ ਕੰਮ ਕਰ।
ਕਰ ਲੈਨੀ ਆ ਮੰਮੀ, ਮੈਂ ਕਿਹੜਾ ਸੁੱਖ ਨੂੰ ਕੋਈ।
ਮੈਨੂੰ ਕੋਈ ਠੇਕਾ ਨਹੀਂਗਾ ਹੈਗਾ ਵੀ ਮੈਂ ਬੁੱਢੇ ਬਾਰੇ ਸਾਰੇ ਹੱਡ ਰੋਲਣੇ ਆ, ਮੈਂ ਹੀ ਕੰਮ ਕਰਨਾ, ਮੈਂ ਹੀ ਕਰਨਾ। ਜਿੱਥੇ ਜੇ ਤੇਰੀ ਔਕਾਤ ਆ ਨਾ, ਹੁਣ ਉੱਥੇ ਕੀ ਰਹਿਣਾ ਪੈਣਾ ਵਾ। ਉੱਠ ਕੇ ਤੇ ਕੰਮ ਕਰ।
ਕਰ ਲੈਨੀ ਆ ਮੰਮੀ।
ਘਰ ਕੁਰਨ ਵਾਲੀ ਗੱਲ ਬਾਅਦ ਵਿੱਚ, ਉੱਠ ਅੱਗੇ ਲੱਗ ਤੇ ਕੰਮ ਕਰ। ਗੋਡੇ ਗੋਡੇ ਵਿਹੜੇ 'ਚ ਘੱਟਾ ਚੜਿਆ ਵਾ। ਆਪਣੇ ਆਪ ਵੀ ਸੋਚ ਲਿਆ ਕਰ ਥੋੜਾ ਬਹੁਤਾ। ਚੱਲ ਚੱਲ ਅੱਗੇ ਲੱਗ, ਚੱਲ ਉੱਠ, ਪਹਿਲਾਂ ਝਾੜੂ ਲਾ ਤੇ ਫੇਰ ਵਿਹੜਾ ਧੋ, ਗੋਡੇ ਗੋਡੇ ਘੱਟਾ ਚੜਿਆ ਵਾ।
ਕਰ ਲੈਨੀ ਆ ਮੰਮੀ।
ਚੱਲ ਅੱਗੇ ਲੱਗ, ਤੈਨੂੰ ਤਾਂ ਆਪਣੇ ਆਪ ਹੈ ਹੀ ਨਹੀਂ ਵੀ ਜਿਹੜਾ ਕੰਮ ਕਰਨਾ ਉਹ ਵੀ ਕਰਨਾ ਵਾ।
ਬਸ ਠੀਕ ਆ, ਮੰਜੇ ਨਾਲ ਲੱਕ ਜੋੜ ਕੇ ਤੇ ਬੈਠੀ ਰਿਹਾ ਕਰ।
ਕੀ ਗੱਲ ਹੋ ਗਈ, ਸਫਾਈਆਂ ਚਾਲੂ?
ਸਫਾਈਆਂ ਤੇ ਚਾਲੂ ਹੋ ਗਈਆਂ ਵਾ।
ਹੈਂ?
ਪਰ ਕੰਮ ਹੀ ਬੜਾ ਵਾ ਨਿੱਕਾ ਨਿੱਕਾ ਤੇ। ਇੱਕ ਕੰਮ ਕਰੋ ਹਾਂ, ਤੁਸੀਂ ਵੀ ਮੇਰੇ ਨਾਲ ਸਫਾਈਆਂ ਕਰਾ ਦਿਓ ਥੋੜੀਆਂ ਜੀਆਂ।
ਕੰਮ ਮੈਂ ਤੇਰੇ ਨਾਲ ਸਾਰੇ ਕਰਾ ਦੂੰਗਾ। ਮੇਰਾ ਕਰਨ ਡਿਆ ਪਕੌੜਿਆਂ ਨੂੰ ਜੀ, ਜੇ ਤੇ ਕੱਢ ਕੇ ਖਵਾਲ ਦੇਂਗੀ ਤੇ ਤੇਰੇ ਨਾਲ ਕਰਾ ਦੂੰਗਾ, ਨਹੀਂ ਤੇ ਫਿਰ ਲੱਗੀ ਰਹਿ ਇਕੱਲੀ।
ਇੱਕ ਪਾਸੇ ਮੈਂ ਸਾਰਾ ਖਲਾਰਾ ਪਾਇਆ ਵਾ ਤੇ ਹੁਣ ਮੈਂ ਪਕੌੜੇ ਨਾ ਕੱਢਣ ਡੈ ਪਾਂ ਪਹਿਲਾਂ?
ਉਹ ਚੱਲ ਉੱਥੇ ਕਿਤੇ 10 ਦਿਨ ਲੱਗਣੇ ਆ, ਹੈਂ? ਤੇਲ ਰੱਖ ਤੇ ਮਾਸਾ ਵੇਸਣ ਘੋਲ ਤੇ ਝੱਟ ਬਣਾ ਕੇ ਰੱਖ ਦੇਣੇ ਤੂੰ।
ਮੈਂ ਕਿਹਾ ਸੀ ਮੇਰਾ ਕੰਮ ਘਟ ਜਾਊਗਾ ਥੋੜਾ ਜਿਹਾ, ਤੁਸੀਂ ਤੇ ਹੋਰ ਵਧਾਉਣ ਡਏ ਜੇ।
ਉਹ ਯਾਰ ਤੈਨੂੰ ਜਦੋਂ ਮੈਂ ਕਹਿੰਦਾ ਤੇਰੇ ਨਾਲ ਮੈਂ ਕਰਾ ਦੂੰ, ਫਿਰ ਕਾਹਦੀ ਗੱਲ ਵਾ, ਹੈਂ?
ਲੈ ਦੱਸ, ਆ ਵੀ ਜਿੱਦ ਹੀ ਆ ਨਾ ਵੀ ਹੁਣੇ ਪਕੌੜੇ ਕੱਢ ਤੇ ਹੁਣੇ ਮੈਂ ਖਾ ਕੇ ਤੇ ਫਿਰ ਸਫਾਈ ਕਰਾਊਂ ਤੇਰੇ ਨਾਲ।
ਤੇ ਢਿੱਡ 'ਚ ਕੱਖ ਹੋਊ ਤੇ ਫੇਰ ਹੀ ਆ।
ਉਹ ਚੱਲ ਕੋਈ ਨਹੀਂ।
ਆ ਮਾਂਜੇ ਮਾਰਨੇ ਆ, ਉਹ ਕਿਤੇ ਜਾਲੇ ਜੂਲੇ ਲਾਹੁਣੇ ਆ। ਇਹ ਮੁੜ ਕੇ ਇੱਕ ਵਾਰੀ ਲੱਗ ਪਏ ਨਾ ਤੇ ਮੁੜ ਕੇ ਰੋਟੀ ਨਹੀਂ ਖਾਧੀ ਜਾਣੀ, ਤੇ ਮੈਂ ਕਹਿੰਦਾ ਨਾਲੇ ਚਾਹ ਪੀ ਲਾਂਗੇ ਤੇ ਨਾਲੇ ਦੋ ਦੋ ਪਕੌੜੇ ਖਾ ਲਾਂਗੇ।
ਐਦਾਂ ਤੇ ਨਾ ਨਿਆਣੇ ਵੀ ਨਹੀਂ ਕਰਦੇ ਜਿੱਦਾਂ ਤੁਸੀਂ ਕਰਦੇ ਜੇ। ਜਿਹੜੀ ਗੱਲ ਦੀ ਜਿੱਦ ਫੜ ਲੈਣੀ ਆ ਨਾ, ਮੁੜ ਕੇ ਛੱਡਣੀ ਨਹੀਂ।
ਓਨਾ ਤੇਰਾ ਕੰਮ ਸੁਖਾਲਾ ਹੋ ਜਾਊਗਾ, ਨਹੀਂ ਤੇ ਅੱਜ ਵੀ ਲੱਗੇਂਗੀ ਤੇ ਕੱਲ ਵੀ ਲੱਗੇਂਗੀ।
ਆ ਨਾ ਬਹਾਨੇ ਬਣਾਉਣ ਡੇ ਪਕੌੜੇ ਖਾਣ ਦੇ।
<laughs> ਨਹੀਂ, ਨਹੀਂ।
ਤੇ ਸਿੱਧਾ ਸਿੱਧਾ ਕਹੋ, ਮੇਰਾ ਜੀ ਕਰਨ ਡਿਆ।
ਚੱਲ ਜਿਸ ਤਰ੍ਹਾਂ ਮਰਜ਼ੀ ਕਰ ਲਾ।
ਚੱਲ ਕੋਈ ਨਹੀਂ, ਬਣਾ ਦਿੰਨੀ ਪਕੌੜੇ, ਪਰ ਇੱਕ ਗੱਲ ਜੇ, ਪਰਦੇ ਮੈਂ ਸਾਰੇ ਲਾਹੇ ਆ, ਉਹ ਵੀ ਮੇਰੇ ਨਾਲ ਧਵਾਉਣੇ ਆ ਤੇ ਜਾਲੇ ਵੀ ਸਾਰੇ ਲਵਾਉਣੇ ਜੇ।
ਉਹ ਤੈਨੂੰ ਮੈਂ ਜਦੋਂ ਕਿਹਾ ਵਾ, ਤੂੰ ਭਾਵੇਂ ਮੰਜੀ ਤੇ ਬਹਿ ਜੀਂ, ਇੰਨਾ ਕੁ ਮੇਰਾ ਕੰਮ, ਮੈਨੂੰ ਪਕੌੜੇ ਖਵਾਲ ਦੇ।
ਉਹ ਮੈਂ ਮੰਜੀ ਤੇ ਨਹੀਂ ਬਹਿਣ ਵਾਲੀ, ਕੋਈ ਗੱਲ ਨਹੀਂ, ਕਰ ਲੈਨੇ ਦੋਵੇਂ ਰਲ ਕੇ।
ਚੱਲ ਆ ਜਾ।
ਚਲੋ ਫਿਰ ਪਹਿਲਾਂ ਪਕੌੜੇ ਕੱਢੀਏ।
ਚਲਾ, ਚਲਾ।
ਮੰਮੀ।
ਹਾਂ ਪੁੱਤ।
ਕੀ ਬਣਾਇਆ ਅੱਜ?
ਬਣਾਉਣਾ ਕੀ ਆ?
ਹਾਂ।
ਅੱਜ ਮੈਂ ਬਣਾਏ ਕਾਲੇ ਚਣੇ।
ਲੈ, ਕੱਲ ਦਾਲ ਬਣਾਤੀ ਸੀ।
ਹਾਂ।
ਅੱਜ ਕਾਲੇ ਚਣੇ, ਕੋਈ ਸਬਜ਼ੀ ਵੀ ਬਣਾ ਲਿਆ ਕਰੋ।
ਪੁੱਤ, ਕੋਈ ਸਬਜ਼ੀ ਤਾਂ ਲੱਭਣ ਨਹੀਂ ਡਈ, ਬਣਾਵਾਂ ਮੈਂ ਵੀ ਕੀ? ਤੂੰ ਆਪ ਹੀ ਸਿਆਣਾ ਵਾ। ਜੇ ਤੂੰ ਜਾਣਾ ਹੁੰਦਾ ਤੇ ਆਉਣ ਲੱਗਾ ਲੈ ਆਇਆ ਕਰ ਫਿਰ ਕੋਈ ਜਿਹੜੀ ਚੀਜ਼ ਨੂੰ ਜੀ ਕਰਦਾ।
ਚੱਲ ਕੋਈ ਨਹੀਂ, ਮੈਂ ਲੈ ਆਉਂਗਾ। ਤੇ ਮੇਰੀ ਗੱਲ ਸੁਣੋ।
ਹਾਂ।
ਉਹ ਜਿਹੜਾ ਮੈਂ ਉਧਰ ਫਰੂਟ ਲਿਆਂਦਾ ਸੀ, ਹੈਗਾ ਵਾ?
ਹੈਗਾ ਜੀ ਤੇ।
ਹੈਗਾ ਵਾ ਤੇ ਇਦਾਂ ਕਰਿਓ।
ਹਾਂ।
ਫਿਰ ਸਰਵਨ ਨੂੰ ਨਾ ਕੱਢ ਕੇ ਗਲਾਸ ਇੱਕ ਸ਼ਾਮ ਨੂੰ ਪਿਆ ਦਿਓ।
ਜੂਸ?
ਆਹੋ।
ਅੱਛਾ, ਚੱਲ ਕੋਈ ਨਹੀਂ, ਕੱਢ ਦਾਂਗੀ।
ਨਹੀਂ, ਕੱਢ ਦਾਂਗੇ ਨਹੀਂ, ਪਿਆਲਣਾ ਵਾ, ਮੈਂ ਚੱਲਿਆ ਵਾਂ ਕਿਤੇ। ਜੇ ਨਹੀਂ ਕੱਢਣਾ ਤੇ ਮੈਨੂੰ ਦੱਸ ਦਿਓ, ਨਹੀਂ ਤੇ ਮੈਂ ਕੱਢ ਕੇ ਹੁਣੇ ਚੱਲ ਜਾਣਾ, ਮੈਂ ਰੱਖ ਜਾਣਾ ਫਰਿੱਜ 'ਚ।
ਲੈ ਪੁੱਤ, ਇਹ ਕਿੱਡੀ ਕੁ ਵੱਡੀ ਗੱਲ ਆ। ਮੈਂ ਉਹਨੂੰ ਵੈਸੇ ਜੂਸ ਬਣਾਉਣ ਲੱਗਾ, ਮੇਰਾ ਕਿਹੜਾ ਟਾਈਮ ਇੰਨਾ ਲੱਗਣਾ, ਮਸ਼ੀਨ ਲਾਉਣੀ ਤੇ ਉਸੇ ਵੇਲੇ ਜੂਸ ਬਣ ਜਾਣਾ।
ਆਹੋ, ਤੇ ਫਿਰ ਕੱਢ ਕੇ ਪਿਆਲ ਦਿਓ, ਮੈਂ ਚੱਲਿਆ ਈ ਕਿਤੇ ਕੰਮ।
ਚੱਲ ਕੋਈ ਨਹੀਂ, ਮੈਂ ਬਣਾ ਦਾਂਗੀ। ਠੀਕ ਹੈ, ਮੈਂ ਫੜਾ ਦਾਂਗੀ ਉਹਨੂੰ।
ਚੇਤੇ ਨਾਲ।
ਠੀਕ ਆ ਪੁੱਤ, ਠੀਕ ਆ। ਵੇਖਾਂ, ਸੰਢੇ ਵਾਂਗੂ ਉਹ ਫਿੱਟੀ, ਉਹਨੂੰ ਜੂਸ ਚਾਹੀਦਾ ਵਾ। ਏਦਾਂ ਕਰਨੀ ਆ, ਫਰੂਟ ਚੁੱਕ ਕੇ ਨਾ ਤੇ ਉਧਰਲੇ ਅੰਦਰ ਰੱਖ ਆਉਣੀ ਆ। ਆਖਾਂਗੀ ਖਤਮ ਹੋਇਆ, ਤੇ ਜਦੋਂ ਆਖੂਗਾ ਵੀ ਤੂੰ ਤਾਂ ਕਿਹਾ ਹੈਗਾ, ਮੈਂ ਆਖੂੰਗੀ ਹੈ ਤਾਂ ਸਹੀ ਸੀ, ਉਹ ਕਿਤੇ ਖਾਧਾ ਪੀਤਾ ਗਿਆ। ਲੁਕਾ ਮਨਾ। ਆ ਲੈ, ਇੱਧਰ ਰੱਖ ਲਿਆ ਵਾ। ਨਾਲੇ ਜਦੋਂ ਜੀ ਕਰੂਗਾ ਇੱਧਰ ਆਊਂਗੀ, ਚੁੱਪ ਕਰਕੇ ਧੋਵਾਂਗੀ ਤੇ ਖਾ ਲਾਂਗੀ। ਮੈਂ ਆਪਣਾ ਘਰ ਵੀ ਵੇਖਣਾ, ਇੰਨੇ ਖਰਚੇ ਨਹੀਂ ਵਾਰਾ ਖਾਂਦੇ ਹੈਗੇ। ਚੁੱਪ ਕਰਕੇ ਤੇ ਇੱਥੇ ਪਿਆ ਰਹਿਣ ਦਿਆ ਕਰਨਾ। ਜੇ ਮੈਨੂੰ ਪੁੱਛਿਆ, ਮੈਂ ਆਖਣਾ ਹੈ ਨਹੀਂ, ਖਤਮ ਹੋ ਗਿਆ ਵਾ।
ਹਾਂ ਸਰਨ, ਕਿੱਦਾਂ, ਠੀਕ ਆ? ਕੀ ਹਾਲ ਆ?
ਨਹੀਂ, ਠੀਕ ਆ ਹੁਣ ਤੇ ਮੈਂ।
ਖਾਧੀ ਰੋਟੀ?
ਹਾਂਜੀ ਹਾਂਜੀ, ਖਾ ਲਈ।
ਤੇ ਜੂਸ ਪੀਤਾ ਹੀ ਆ?
ਨਹੀਂ, ਜੂਸ ਤਾਂ ਨਹੀਂ ਪੀਤਾ, ਤੁਸੀਂ ਬਣਾ ਕੇ ਨੀ ਦਿੱਤਾ ਅੱਜ ਮੈਨੂੰ।
ਜੂਸ ਪੀਤਾ ਨਹੀਂ? ਮੈਂ ਤੇ ਮੰਮੀ ਨੂੰ ਕਹਿ ਗਿਆ।
ਉਹ ਮੰਮੀ ਫਿਰ ਕੰਮ ਲੱਗੇ ਹੋਣੇ, ਚੇਤਾ ਭੁੱਲ ਗਿਆ ਹੋਣਾ ਮੰਮੀ ਨੂੰ।
ਚਲ ਕੋਈ ਨਹੀਂ, ਬਹਿ ਤੂੰ ਫਿਰ, ਆਇਆ ਮੈਂ ਇੱਕ ਮਿੰਟ, ਬਹਿ।
ਚੱਲ ਰਹਿਣ ਤੇ, ਮੰਮੀ ਨੂੰ ਨਾ ਪੁੱਛਣ ਡੈ ਪਏ ਹੋਣਾ।
ਉਹ ਨਹੀਂ, ਤੂੰ ਬਹਿ ਇੱਕ ਮਿੰਟ, ਮੈਂ ਆਇਆ।
ਹਾਏ ਹਾਏ, ਇਹਨਾਂ ਤੇ ਮੈਂ ਤਾਂ ਕਹਿ ਦਿੰਦੀ ਵੀ ਮੈਂ ਪੀ ਲਿਆ ਵਾ ਜੂਸ, ਮੰਮੀ ਨਾਲ ਨਾ ਲੜਨ ਡੈ ਪਏ ਜਾ ਕੇ, ਮੁੜ ਕੇ ਮੰਮੀ ਨੇ ਮੇਰੇ ਦੁਆਲੇ ਹੋ ਜਾਣਾ।
ਕਿਹਦਾ ਆ ਗਿਆ ਫੋਨ? ਭੈਣ ਦਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ, ਠੀਕ ਠਾਕ ਸਭ। ਕੁਝ ਨਹੀਂ, ਸ਼ਹਿਰ ਨੂੰ ਜਾਣ ਡਿਆ ਹਾਂ, ਆਹ ਸਮਾਨ ਜਿਹਾ ਕੋਈ ਲਿਆਉਣਾ ਘਰ ਦਾ ਹੀ। ਹਾਂਜੀ ਹਾਂਜੀ। ਅੱਛਾ, ਠੀਕ ਆ। ਨਹੀਂ, ਨਵਦੀਪ ਨਾਲ ਮੇਰੀ ਗੱਲ ਤੇ ਨਹੀਂ ਹੋਈ, ਤੁਹਾਨੂੰ ਦੱਸਿਆ ਸੀ ਨਾ। ਆਹੋ, ਇੱਕ ਦਿਨ ਉਹਨੇ ਸਗੋਂ ਮੈਨੂੰ ਕੀਤਾ ਸੀ ਆਪੀ, ਮੈਂ ਹੁਣ ਉਦਾਂ ਵੀ ਆਖਾਂ ਵੀ ਆਪ ਨਹੀਂ ਲਾਉਂਦਾ ਹੈਗਾ। ਆਹੋ, ਤੁਸੀਂ ਇਦਾਂ ਕਰਿਓ, ਤੁਸੀਂ ਸਗੋਂ ਆਪ ਲਾਇਓ ਹਾਂ ਫੋਨ। ਹਾਂਜੀ। ਆਹੋ, ਫਿਰ ਕੋਈ ਨਾ ਕੋਈ ਘਲਾਵਾਂਗੇ ਉੱਧਰ ਤੇ ਫੇਰ ਹੀ ਗੱਲ ਚੱਲੇਗੀ। ਆਹੋ। ਹਾਂਜੀ ਹਾਂਜੀ। ਤੇ ਭਾਜੀ ਕੀ ਕਹਿੰਦੇ? ਉਹ ਨਹੀਂ ਨਹੀਂ, ਇਦਾਂ ਦੀ ਥੋੜੀ ਨਾ ਕੋਈ ਗੱਲ ਆ। ਲੈ, ਉਹ ਚੰਗੇ ਭਲੇ ਘਰ ਦੀ ਕੁੜੀ ਏ ਤੇ ਹੋਰ। ਅੱਛਾ, ਚਲੋ ਕੋਈ ਨਹੀਂ, ਕਰ ਲਓ ਕਰ ਲਓ, ਫਿਰ ਮੈਨੂੰ ਦੱਸਿਓ ਤੁਸੀਂ। ਅੱਛਾ, ਚਲੋ ਠੀਕ, ਚੰਗਾ। ਭੈਣ ਦੇ ਦਿਲ 'ਚ ਹੀ ਖਰੇ ਵੀ ਇਹ ਐਵੇਂ ਜਾਣ ਕੇ ਹੀ ਕਰਦਾ ਹੈ। ਦੱਸ, ਜਿਹੜੀ ਗੱਲ ਹੈਗੀ ਮੈਂ ਤੈਨੂੰ ਦੱਸੀ ਤੇ ਸਹੀ ਏ, ਜੇ ਨਾ ਕੋਈ ਹੁੰਦੀ ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਭਲਾ?
ਮੰਮੀ।
ਹਾਂ ਪੁੱਤ।
ਮੈਂ ਤੁਹਾਨੂੰ ਸਵੇਰੇ ਕਹਿ ਕੇ ਗਿਆ ਹਾਂ ਵੀ ਉਹਨੂੰ ਜੂਸ ਪਿਆਲ ਦਿਓ ਤੇ ਪਿਆਲਿਆ ਨਹੀਂ।
ਤੇ ਪੁੱਤ, ਮੈਂ ਤੈਨੂੰ ਸੱਚੀ ਗੱਲ ਦੱਸਾਂ, ਜਾਂ ਮੈਂ ਵੇਖਿਆ ਫਰੂਟ ਤੇ ਉਹ ਉਂਤਰਾ ਸਾਰਾ ਹੀ ਦਾਗੀ।
ਹਲੇ ਮੈਂ ਪਰਸੋਂ ਲੈ ਕੇ ਆਇਆ ਵਾਂ ਸੇਬ ਮੰਮੀ, ਐਵੇਂ ਝੂਠ ਮਾਰੀ ਜਾਂਦੀ ਉਹ ਦਾਗੀ ਆ ਇਹ।
ਉਹ ਭਰਾਵਾ, ਜੇ ਤੂੰ ਆਨਾ ਤੇ ਤੈਨੂੰ ਮੈਂ ਵਿਖਾਲ ਦਿੰਨੀ ਆ, ਨਹੀਂ ਯਕੀਨ ਤੇ।
ਯਾਰ ਇੰਨੇ ਘਰ ਫਰਿੱਜ ਪਈ ਏਡੀ ਵੱਡੀ, ਉਹ ਚ ਨਹੀਂ ਰੱਖੇ ਗਏ ਇਹਨਾਂ ਟਕੋਗੇ?
ਤੇ ਕੋਈ ਗੱਲ ਨਹੀਂ, ਆਖਰ ਕਿੱਡੀ ਕੁ ਆ ਗਈ ਆ, ਜੇ ਨਹੀਂ ਨਹੀਂ ਸਹੀ ਨਹੀਂ ਤੇ ਫੇਰ ਲੈ ਆਵੇਂ, ਫੇਰ ਬਣਾ ਦਾਂਗੀ।
ਮੰਮੀ ਮੇਰੀ ਗੱਲ ਸੁਣੋ, ਵੈਸੇ ਬਹਾਨੇ ਨਾ ਲੱਭਿਆ ਕਰੋ। ਮੈਂ ਤੁਹਾਨੂੰ ਸਵੇਰੇ ਜਦੋਂ ਗਿਆ ਮੈਂ ਤੁਹਾਨੂੰ ਬਾਰ-ਬਾਰ ਕਹਿ ਕੇ ਗਿਆ ਹਾਂ ਵੀ ਪਿਆਲ ਦਿਓ, ਠੀਕ ਆ? ਤੇ ਤੁਸੀਂ ਕੀ ਕਹਿੰਦੇ ਵੀ ਹਾਂ ਮੈਂ ਪਿਆਲ ਦੂੰਗੀ। ਮੈਂ ਤੁਹਾਨੂੰ ਕਿਹਾ ਸੀ ਜੇ ਨਹੀਂ ਤੇ ਮੈਂ ਕੱਢ ਕੇ ਰੱਖ ਦਿੰਦਾ ਵਾ, ਫਰਿੱਜ 'ਚ ਰੱਖ ਦਿੰਦਾ ਵਾ।
ਉਹ ਬਾਬਾ, ਮੈਂ ਤੇਰੀਆਂ ਗੱਲਾਂ ਨਾਲ ਸਹਿਮਤ ਹਾਂ, ਮੰਨਨੀ ਆ, ਪੱਲੇ ਬੰਨ ਕੋਈ ਆਪਣੇ ਦਿਮਾਗ ਨੂੰ ਟਿਕਾਣੇ ਲਿਆ। ਮੇਰਾ ਕਿਹੜਾ ਜੀ ਨਹੀਂ ਕਰਦਾ, ਜੇ ਹੁੰਦੇ ਖਾਣ ਵਾਲੇ ਤੇ ਮੈਂ ਬਣਾ ਕੇ ਨਾ ਦਿੰਦੀ।
ਓਏ ਵੈਸੇ ਮੈਨੂੰ ਪਤਾ ਵਾ ਮੰਮੀ, ਠੀਕ ਆ?
ਹਾਰ ਕੇ ਮੈਂ ਸੁੱਟ ਛੱਡੇ ਫਿਰ।
ਉਹ ਜਾਓਗਾ, ਤੁਸੀਂ ਫਰਕ ਨਾ ਪਾਇਆ ਕਰੋ, ਠੀਕ ਆ?
ਫਿਰ ਤੁਸੀਂ ਸੱਚੇ ਬਣ ਜਾਂਦੇ ਹੋ ਡੈਡੀ ਸਾਹਮਣੇ ਜਦੋਂ ਮੈਂ ਕਹਿਣਾ ਵਾ ਤੇ। ਨਹੀਂ ਹੁੰਦਾ ਕੰਮ ਤੇ ਮੈਨੂੰ ਦੱਸ ਦਿਆ ਕਰੋ ਵੀ ਨਹੀਂ ਹੁੰਦਾ।
ਹੱਦ ਹੋ ਗਈ ਤੇਰੇ ਵਾਲੀ, ਹੱਦ ਹੋ ਗਈ ਆ, ਕਿੱਦਾਂ ਡਿਆ ਵਾਂ ਬੋਲਣ, ਕਮ ਸੇ ਕਮ ਤੇਰੀ ਮਾਂ ਲੱਗਣੀ ਆ।
ਲਿਆਓ ਦੱਸੋ ਮੈਨੂੰ ਸੇਬ ਕਿਹੜੇ ਖਰਾਬ ਹੋ ਗਏ ਆ।
ਉਹ ਭਰਾਵਾ, ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਤੂੰ ਸ਼ੱਕ ਕਰਨਾ, ਮੈਂ ਸੁੱਟਦੀ ਨਾ।
ਤੇ ਮੈਨੂੰ ਫੋਨ ਕਰ ਦਿੰਦੇ ਵੀ ਖਰਾਬ ਹੋ ਗਏ, ਮੈਂ ਹੋਰ ਲੈ ਆਉਂਦਾ।
ਕਿਸੇ ਵੇਲੇ ਬੰਦੇ ਦੇ ਦਿਮਾਗ 'ਚ ਹੀ ਨਹੀਂ ਆਉਂਦੀ ਗੱਲ, ਇਹ ਥੋੜੀ ਹੁੰਦਾ ਵਾ।
ਬਹਾਨੇ ਨਾ ਲਾਇਆ ਕਰੋ, ਠੀਕ ਆ? ਫਿਰ ਆਂਦੇ ਵੀ ਲੜਦਾ ਵਾ।
ਕੁਛ ਨੀ ਹਾਲ ਐ ਮੁੰਡੇ ਦਾ ਵੀ, ਖੱਪ ਚੱਲਿਆ ਵਾ ਜਨਾਨੀ ਦਾ ਹੀ ਹੋਇਆ। ਉਹਨੂੰ ਜੂਸ ਪਿਆਲੀ ਜਾ ਬਸ, ਤੈਨੂੰ ਤਾਂ ਉਹਦੀ ਲੋੜ ਆ, ਮਾਂ ਪਿਓ ਦੀ ਤੇ ਲੋੜ ਹੀ ਨਹੀਂ। ਦਫਾ ਹੋ, ਆਪੇ ਪਿਆਲ ਲਿਆ ਕਰ, ਮੈਨੂੰ ਨੀ ਕੋਈ ਲੋੜ ਹੈਗੀ। ਮੈਂ ਪਿਆਲਤਾ ਤਾਂ ਵੀ ਓਦਾਂ ਦੀ, ਨਾ ਪਿਆਲਤਾ ਤਾਂ ਵੀ ਓਦਾਂ ਦੀ, ਮੈਨੂੰ ਕੀ ਲੋੜ ਆ? ਐਵੇਂ ਸਾਰਾ ਦਿਨ ਮੈਂ ਭੱਜੀ ਫਿਰਨੀ ਆ, ਇਹਦੇ ਵਾਸਤੇ ਭੱਜੀ ਫਿਰਨੀ ਆ। ਇਹਦੀ ਤੇ ਕਿਤੇ ਖਲੜੀ ਨੂੰ ਡਰ ਨੀ ਗਾ ਹੈਗਾ।